ਜਿਹੜੀ ਕੰਪਲੇਂਟੈਂਟ ਹੈ ਰਣਜੀਤ ਕੌਰ, ਛੇ ਗਿਆਰਾਂ ਤੇਈ ਨੂੰ ਇਹਨਾਂ ਦੀ ਇਸੇ ਕੋਰਟ ਵੱਲੋਂ ਖਾਰਿਜ ਕੀਤੀ ਗਈ ਹੈ, ਤੇ ਕੀ ਕਹਿੰਦੇ ਹੋ ਤੁਸੀਂ?
ਹਾਂਜੀ, ਦੇਖੋ ਜੀ, ਕੋਰਟ ਨੇ ਤੇ ਖਾਰਿਜ ਕੀਤਾ ਸੀਗਾ, ਵਿੱਚ ਇਨਵੈਸਟੀਗੇਸ਼ਨ ਵਾਸਤੇ ਕਿਹਾ ਸੀਗਾ, ਬਟ ਜਸਟ ਆਪਣਾ ਪੁਲਿਸ ਨੇ ਆਪਣੀ ਪਾਵਰ ਸ਼ੋਅ ਕਰਨ ਲਈ ਵਿੱਚ ਇਹਨਾਂ ਨੂੰ ਇਹਦੇ ਵਿੱਚ ਮਾਮਲੇ ਦੇ ਵਿੱਚ ਅਰੈਸਟ ਕਰਕੇ ਤੇ ਵਿੱਚ ਅੱਗੇ ਰਿਮਾਂਡ ਲਈ।
ਅੱਜ ਜਿਹੜੀ ਜ਼ਮਾਨਤ
ਕਿਤੇ ਵੀ ਵਿੱਚ ਕਿਤੇ ਵੀ ਵਿੱਚ ਅਰੈਸਟ ਕਰਨ ਦੀ ਡਾਇਰੈਕਸ਼ਨ ਨਹੀਂ ਸੀ।
ਨਹੀਂ ਸੀ।
ਅੱਜ ਜਿਹੜੀ ਅ, ਜ਼ਮਾਨਤ ਨੱਬੇ ਦਿਨਾਂ ਬਾਅਦ ਹੋਈ ਸੀ, ਮਤਲਬ ਕੁੱਲ ਸਮਾਂ ਜਿਹੜਾ ਨੱਬੇ ਦਿਨ ਦੀ ਨਿਆਂਇਕ ਹਿਰਾਸਤ ਤੋਂ ਬਾਅਦ ਉਹਨਾਂ ਨੂੰ ਅੱਜ ਜ਼ਮਾਨਤ ਮਿਲੀ ਸੀ ਤੇ ਉਸ ਤੋਂ ਬਾਅਦ ਜਿਹੜਾ ਇਹ ਮਾਮਲਾ ਸਾਹਮਣੇ ਆਉਂਦਾ ਹੈ, ਕੀ ਕਾਰਨ ਕੀ ਸਮਝਦੇ ਹੋ ਇਹਦੇ ਪਿੱਛੇ ਸਰਕਾਰ ਕਰ ਰਿਹਾ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਕੀ ਹੈ ਕਿ ਅੱਜ ਬੇਲ ਹੋ ਗਈ ਹਾਈ ਕੋਰਟ ਤੋਂ, ਸੁਖਪਾਲ ਸਿੰਘ ਖਹਿਰਾ ਨੇ ਜੇਲ੍ਹ ਤੋਂ ਬਾਹਰ ਆ ਜਾਣਾ ਸੀਗਾ, ਡਟ ਕੇ ਸਰਕਾਰ ਦਾ ਵਿਰੋਧ ਕਰਨਾ ਸੀਗਾ, ਆਪਣੇ ਇਸ਼ੂਜ਼ ਪੰਜਾਬ ਦੇ ਹੱਕ ਦੇ ਚੱਕਣੇ ਸੀ, ਵਿਧਾਨ ਸਭਾ 'ਚ ਬੋਲਣਾ ਸੀ, ਬਾਹਰ ਬੋਲਣਾ ਸੀਗਾ। ਜਸਟ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਕਿ ਜੇ ਪੁਲਿਸ ਦੀ ਹਿਰਾਸਤ 'ਚ ਰਹਿਣਗੇ ਤੇ ਫਿਰ ਇਹ ਆਪਣੇ ਇਸ਼ੂਜ਼ ਨਾ ਚੁੱਕ ਸਕਣ, ਸਰਕਾਰ ਦੇ ਉਲਟ ਨਾ ਬੋਲ ਸਕਣ, ਬਸ ਹੋਰ ਕੁਝ ਵੀ ਨਹੀਂ ਜੀ, that's it.
Gill ਸਾਹਿਬ, ਇਹ ਅੱਜ ਜਿਹੜਾ ਖਹਿਰਾ ਸਾਹਿਬ ਦੇ ਉੱਪਰ ਮੁਕੱਦਮਾ ਦਰਜ ਹੋਇਆ ਹੈ, ਕੋਰਟ ਦੀ ਕੀ ਪ੍ਰੋਸੀਡਿੰਗਸ ਰਹੀ? ਲਗਭਗ ਇੱਕ ਘੰਟੇ ਤੋਂ ਵੱਧ ਸਮਾਂ ਲੱਗਾ, ਕੀ ਕੀ ਉੱਥੇ ਫੈਕਟਸ ਸੀਗੇ ਔਰ ਕੀ ਰਿਜ਼ਲਟਸ ਨੇ?
ਇਹਦੇ 'ਚ ਇਸ ਤਰ੍ਹਾਂ ਸੀ ਕਿ Honourable Punjab and Haryana Court ਦੇ ਵਿੱਚ ਅੱਜ ਸਵੇਰੇ ਉਹਨਾਂ ਦੀ ਤਰੀਕ ਸੀ, ਜਿਸ ਕੇਸ ਦੇ ਵਿੱਚ ਉਹ ਪਹਿਲਾਂ ਕਸਟਡੀ 'ਚ ਸੀ, ਤੇ ਕਿਉਂਕਿ ਪੁਲਿਸ ਨੂੰ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਇਹਦੇ ਤੋਂ ਮੋਸਟ ਪ੍ਰੋਬਬਲੀ ਬੇਲ ਹੋ ਜਾਣੀ ਆ, ਇਸ ਕਰਕੇ ਉਹਨਾਂ ਨੂੰ ਹੋਰ ਜੇਲ੍ਹ ਦੇ ਵਿੱਚ ਹੋਰ ਅੰਦਰ ਰੱਖਣ ਵਾਸਤੇ ਅੱਜ ਸਵੇਰੇ ਤੜਕੇ ਸਵੇਰੇ ਤਿੰਨ ਵਜੇ ਪੁਲਿਸ ਨੇ ਇੱਕ ਹੋਰ ਝੂਠੀ ਐਫ ਆਈ ਆਰ ਉਹਨਾਂ ਖਿਲਾਫ ਦਰਜ ਕੀਤੀ ਸੀ। ਤੇ ਪੁਲਿਸ ਵੱਲੋਂ ਪਹਿਲਾਂ ਅਦਾਲਤ ਵਿੱਚ ਪੇਸ਼ ਹੋ ਕੇ ਉਹਨਾਂ ਲਈ ਪ੍ਰੋਡਕਸ਼ਨ ਵਾਰੰਟ ਲੈਣ ਵਾਸਤੇ ਦਰਖਾਸਤ ਦਿੱਤੀ ਸੀ, ਜਿਹੜਾ ਮਾਨਯੋਗ ਅਦਾਲਤ ਨੇ ਅਲਾਓ ਕਰ ਦਿੱਤਾ। ਫਿਰ ਉਹਨੂੰ ਪ੍ਰੋਡਕਸ਼ਨ ਵਾਰੰਟ ਤੋਂ ਉੱਥੋਂ ਇੱਥੇ ਕਪੂਰਥਲਾ ਲੈ ਕੇ ਆਇਆ ਗਿਆ। ਇੱਥੇ ਫਿਰ ਅਦਾਲਤ ਨੇ ਉਹਨਾਂ ਨੂੰ ਅਲਾਓ ਕਰ ਦਿੱਤਾ ਪੁਲਿਸ ਨੂੰ ਕਿ ਉਹਨਾਂ ਦੀ ਅਰੈਸਟ ਪਾ ਲਓ ਬਹਿਸ ਤੋਂ ਬਾਅਦ। ਫਿਰ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਅ- ਅਦਾਲਤ ਦੇ ਪੁਲਿਸ ਨੇ ਉਹਨਾਂ ਦਾ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਮਾਨਯੋਗ ਅਦਾਲਤ ਨੇ ਇੱਕ ਦਿਨ ਦਾ ਰਿਮਾਂਡ ਦਿੱਤਾ ਤੇ ਕੱਲ੍ਹ ਉਹਨਾਂ ਨੂੰ ਫਿਰ ਪੇਸ਼ ਕੀਤਾ ਜਾਵੇਗਾ।
ਇਹ ਜਿਹੜੀ ਇੱਕ ਘੰਟਾ ਅ, ਅੰਦਰ ਪ੍ਰੋਸੀਡਿੰਗ ਚੱਲੀ ਹੈ, ਜਿਹੜਾ ਤੁਸੀਂ ਵੀ ਡਿਫੈਂਡ ਕੀਤਾ ਹੈ ਅ, ਔਰ ਅਪੋਜ਼ ਕੀਤਾ ਹੈ, ਉਹਦੇ ਵਿੱਚ ਕੀ ਸ- ਅ, ਖਾਸ ਸੀਗਾ, ਅ, ਕਿਹੜੀਆਂ ਫੈਕਟ ਸੀਗੇ ਜਿਹਦੇ ਤੇ ਤੁਸੀਂ ਅ, ਸਾਰੀ ਪ੍ਰੋਸੀਡਿੰਗ ਕੀਤੀ ਹੈ?
ਇਹ ਸਾਡਾ ਕੇਸ ਤਾਂ ਇਹੀ ਸੀਗਾ ਜੀ ਕਿ ਜਿਹੜਾ ਇਹਨਾਂ ਨੇ ਕੇਸ ਬਣਾਇਆ ਹੈ, ਇਹ ਕੋਈ ਜਿਹੜਾ ਰਣਜੀਤ ਕੌਰ ਲੇਡੀ ਆ, ਉਹਦਾ ਹਸਬੈਂਡ ਹੈ, ਉਹ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ ਤੇ ਉਹ ਹਾਰਡਕੋਰ ਕ੍ਰਿਮੀਨਲ ਹੈਗਾ, ਤੇ ਉਹਦੇ ਵਾਈਫ ਦੇ ਬਿਆਨਾਂ ਦੇ ਉੱਤੇ, ਉਹਦੀ ਐਪਲੀਕੇਸ਼ਨ ਦੇ ਆਧਾਰ ਦੇ ਉੱਤੇ ਇਹ ਕੇਸ ਦਰਜ ਕੀਤਾ ਗਿਆ। ਤੇ ਅਸੀਂ ਅਸੀਂ ਦੱਸਿਆ ਗਿਆ ਕਿ ਜਿਹੜੀ ਐਫ ਆਈ ਆਰ ਦੇ ਵੀ ਕੰਟੈਂਟ ਆ ਉਹ ਇਹ ਹੈ ਕਿ ਦੋ ਆਦਮੀ ਕੋਈ ਉਹਨਾਂ ਦੇ ਐਫ ਆਈ ਆਰ ਦੇ ਮੁਤਾਬਕ ਦੋ ਅਨਨੋਨ ਬੰਦੇ ਉਹਨਾਂ ਦੇ ਘਰੇ ਆ ਕੇ ਉਹਨਾਂ ਨੇ ਧਮਕੀ ਦਿੱਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਉਹ ਆਪਣੀ ਜਿਹੜੀ ਕੋਰਟ ਸਟੇਟਮੈਂਟ ਦਿੱਤੀ ਉਹ ਵਾਪਸ ਲੈ ਲਓ। ਈਵਨ ਉਹ ਬੰਦੇ ਵੀ ਨਹੀਂ ਕਹਿੰਦੇ ਵੀ ਸਾਨੂੰ ਖਹਿਰਾ ਸਾਹਿਬ ਨੇ ਭੇਜੀ ਹੈ ਜਾਂ ਅਸੀਂ ਖਹਿਰਾ ਸਾਹਿਬ ਦੇ ਬੰਦੇ ਹਾਂ।
ਹੂੰ।
ਉਹ ਇਸ ਕਰਕੇ ਈਵਨ ਈਵਨ ਉਹਨਾਂ ਦੀ ਐਫ ਆਈ ਆਰ ਦੇ ਮੁਤਾਬਕ ਵੀ ਮਿਸਟਰ ਖਹਿਰਾ ਦੇ ਖਿਲਾਫ ਕੋਈ ਕੇਸ ਨਹੀਂ ਬਣਦਾ, ਉਹ ਬਿਲਕੁਲ ਝੂਠਾ ਕੇਸ ਬਣਾਇਆ। ਇਸੇ ਗਰਾਊਂਡ ਦੇ ਉੱਤੇ ਅਸੀਂ ਕੋਰਟ ਦੇ ਵਿੱਚ ਹੀ ਪਹਿਲਾਂ ਦੱਸਿਆ ਕਿ ਇਸ ਕੇਸ ਦੇ ਵਿੱਚ ਉਹਨਾਂ ਨੂੰ ਜਿਹੜਾ ਨਹੀਂ ਅਰੈਸਟ ਕੀਤਾ ਜਾਣਾ, ਜਿੱਦਾਂ ਮਾਨਯੋਗ ਨੇ ਕਿਹਾ ਵੀ ਨਹੀਂ, ਇਹਨਾਂ ਦੀ ਇਸ ਕੇਸ ਵਿੱਚ ਪਹਿਲਾਂ ਅਰੈਸਟ ਪਾ ਲਓ। ਫਿਰ ਅਰੈਸਟ ਪਾਉਣ ਤੋਂ ਬਾਅਦ ਫਿਰ ਕੋਰਟ ਨੇ ਫਿਰ ਸਾਨੂੰ ਪੁਲਿਸ ਥੋੜ੍ਹਾ ਟਾਈਮ ਦਿੱਤਾ ਵੀ ਤੁਸੀਂ ਅੱਗੇ ਜੋ ਪ੍ਰੋਸੀਡ ਕਰਨਾ। ਫਿਰ ਪੁਲਿਸ ਵਾਲਿਆਂ ਨੇ ਆਪਣਾ ਜੋ ਪੇਪਰ ਵਗੈਰਾ ਕਰਕੇ ਫਿਰ ਉਹਨਾਂ ਨੇ ਮਾਨਯੋਗ ਅਦਾਲਤ ਕੋਲੋਂ ਪੁਲਿਸ ਰਿਮਾਂਡ ਦੀ ਮੰਗ ਕੀਤੀ ਤੇ ਉਹ ਉਹਨਾਂ ਦੀ ਉਹ ਪੁਲਿਸ ਰਿਮਾਂਡ ਦੀ ਜਿਹੜੀ ਸੱਤ ਦਿਨ ਦੀ ਮੰਗ ਸੀਗੀ ਉਹ ਅਦਾਲਤ ਨੇ ਉਹ ਰਿਜੈਕਟ ਕਰ ਦਿੱਤੀ, ਇੱਕ ਦਿਨ ਦਾ ਰਿਮਾਂਡ।
ਵਕੀਲ ਸਾਹਿਬ, ਆਖਰੀ ਸਵਾਲ ਹੈ ਕਿ ਇਸ ਵਿੱਚ ਰਣਜੀਤ ਕੌਰ ਨੇ ਕੋਈ ਪਹਿਲਾਂ ਵੀ ਸ਼ਿਕਾਇਤ ਕੀਤੀ ਸੀ ਕੋਰਟ 'ਚ ਜਾਂ ਥਾਣੇ 'ਚ ਵੀ ਇਹੋ ਜਿਹੇ?
ਹਾਂ, ਤੇ ਇਹ ਉਹਦੀ ਪੁਰਾਣੀ ਦਰਖਾਸਤ ਹੈਗੀ ਹੈ। ਪਹਿਲਾਂ ਉਹਨੇ ਦਰਖਾਸਤ ਪੁਲਿਸ ਨੂੰ ਜੋ ਰਿਕਾਰਡ ਮੁਤਾਬਕ ਦੱਸੀ ਦਿੱਤੀ ਸੀ, ਫਿਰ ਉਹਨੇ ਮਾਨਯੋਗ ਅਦਾਲਤ ਦੇ ਵਿੱਚ ਦਿੱਤੀ ਸੀ। ਅਦਾਲਤ ਨੇ ਵਿੱਚ ਕਿਹਾ ਸੀਗਾ ਵੀ ਉਹਨਾਂ ਨੇ ਅਦਾਲਤ ਨੇ ਉਹ ਵਾਪਸ ਭੇਜਤੀ ਸੀ ਵੀ ਇਹਨੂੰ ਜਿਹੜੇ ਨਿਯਮਾਂ ਮੁਤਾਬਕ ਪੁਲਿਸ ਕਾਰਵਾਈ ਕਰੇ।